ਦੁੱਧਲੀ ਦਾ ਇੱਕ ਹੀ ਘਰੇ ਖੜੀ ਹੋਵੇ ਨਾ ਬਾਈ ਇੱਕ ਹੀ ਬਹੁਤ ਆ ਵੀਰੇ ਹਾਂ ਬਾਧੂ ਗੱਲ ਬਾਤ ਸਾਰੇ ਵੀਰੇ ਕੁੱਝੇ ਬਟਲੇ ਸਾਰੇ ਭਰ ਦੂ ਆਪਾਂ ਸਿਰਫ ਹੀ 45000 ਦੀ ਬੱਚੀ ਦੇ ਦਾਂਗੇ ਲਓ ਵੀ ਮੇਤਰੋ 45000 ਦੀ ਮਿਲ ਗਈ ਤੁਹਾਨੂੰ ਆ ਦੇਖੋ ਚੈੱਕ ਕਰਕੇ ਦੇਖੋ ਬਹੁਤ ਜਿਆਦਾ ਚੰਗੀ ਬਰੀਡ ਸਾਰੇ ਵੀਰੇ ਜਮਾਂ ਐਨ ਗਲੀ ਦੇ ਬੈਕੀ ਬੈਠ ਗਏ ਕੋਈ ਇਦਾਂ ਦਾ ਕੋਈ ਚੱਕਰ ਨਹੀਂ ਹੈ ਇਹ ਬਾਈ ਬਰੀਡਾਂ ਦੀਆਂ ਨਿਸ਼ਾਨੀਆਂ ਹੁੰਦੇ ਹਨ ਹਨਾ ਆਪਾਂ ਵੀ ਗਰਮ ਪਸ਼ੂ ਲੈਂਦੇ ਨਹੀਂ ਵੀਰੇ ਘਮ ਗਿਆ ਜਾਈ ਵੀਰੇ ਅੱਜ ਦਾ ਮੋਲ ਨਹੀਂ ਹੋਣਾਗਾ ਨਹੀਂ ਮਿਲਦਾ ਟੋਕੜਾਂ ਵਿਕਦੀਆਂ ਵੀਰੇ ਇੰਨੇ ਨਹੀਂ ਬਿਲਕੁਲ ਬਾਈ ਮਗਰ ਇਹਦੇ ਹੈਗੀ ਆ ਮਗਰ ਕੱਟੀ ਆ ਵੀਰੇ ਲੱਖ ਮੰਗ ਲਈਏ ਸ ਤਾਂ ਵੀ ਵੜ ਦੇ ਕੇ ਜਾਣੀਆਂ ਪਰ ਨਹੀਂ ਆਪਾਂ 80000 ਰੁਪਏ ਸਿਰਫ ਅੱਜ ਦੇ ਦਾਂਗੇ ਲਓ ਵੀ ਮਿੱਤਰੋ 80000 ਦੀ ਤੁਹਾਨੂੰ ਆ ਮਿਲਦੀ ਆ ਤੇ ਬਾਈ ਜਣ 10 ਵੇ ਚੋੜ ਗਏ ਵੀਰੇ ਲਿਓ ਫੈਟ ਹੀ ਰਹਿਣਾ ਵੀਰੇ ਇਹ ਇਹ ਜਿਹਾ ਹੀ ਰਹਿਣਾ ਬਾਈ ਜਣ ਜੇ ਆਪਾਂ ਕਹੀ ਹੈ ਨਾ ਦੁੱਧ ਵੀ ਦੇ ਹੈਗਾ ਵਾ 80000 ਰੁਪਏ ਸਿਰਫ ਲਓ ਵੀ ਮਿੱਤਰੋ ਮੋੜੀ ਕਰਾਂ ਬਾਈ ਦੇਖੋ ਇੱਥੋਂ ਸਾਰੇ ਪਾਸੇ ਤੁਸੀਂ ਦੇਖੋ ਪੂਰਾ ਐ ਤਕੜਾ ਪ੍ਰੋਜੈਕਟ ਲੱਗਿਆ ਠੀਕ ਹੈ ਜੀ ਪਰ ਅੱਜ ਇਹ ਵੀ 80000 ਦੀ ਆਪਾਂ ਦੇ ਦਾਂਗੇ ਸਿਰਫ ਲਓ ਵੀ ਮਿੱਤਰੋ ਬਾਈ ਜਣ ਜਦੋਂ ਤਿਆਰ ਹੋ ਗਈ ਨਾ ਤੇ ਸਾਰਿਆਂ ਮਿੱਤਰੋ ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹੋਏ ਹਾਂ ਦੌਲਤਰਾਮ ਡੇਰੀ ਫਾਰਮ ਬਰਗਾੜੀ ਪਿੰਡ ਦੇ ਵਿੱਚ ਫਰੀਦਕੋਟ ਜ਼ਿਲ੍ਹਾ ਤਹਿਸੀਲ ਜੈਤੋ ਬਾਈ ਅਵਤਾਰ ਦੇ ਫਾਰਮ ਤੇ ਟੋਟਲ ਆਪਾਂ ਤੁਹਾਨੂੰ 5 ਨਾਕ ਦਿਖਾਵਾਂਗੇ ਤਿੰਨ ਜਿਹੜੀਆਂ ਟਾਪ ਦੀਆਂ ਐਚਐਫਓ ਜਿਹੜੀਆਂ ਬੈੜਾਂ ਇੱਕ ਮੱਝ ਤੇ ਇੱਕ ਆਪਾਂ ਤੁਹਾਨੂੰ ਦਿਖਾਵਾਂਗੇ ਪਾਲਕ ਬੱਚੀ ਟਾਪ ਕੁਆਲਿਟੀ ਦੇ ਜਾਨਵਰ ਬਾਈ ਉਹਨਾਂ ਦੇ ਫਾਰਮ ਤੋਂ ਮਿਲਦੇ ਆ ਤੇ ਰੇਟ ਬਿਲਕੁਲ ਜਾਇਜ਼ ਹੁੰਦੇ ਆ ਜਿਹੜੇ-ਜਿਹੜੇ ਜਾਨਵਰਾਂ ਦੇ ਰਿਕਾਰਡ ਹੁੰਦੇ ਆ ਉਹ ਸਾਰੇ ਤੁਹਾਨੂੰ ਬਕਾਇਦਾ ਦਿੱਤੇ ਜਾਂਦੇ ਆ ਬਾਕੀ ਬਾਈ ਉਹਨਾਂ ਨੇ ਕੋਈ ਵੀ ਜਾਨਵਰ ਆਪਣੇ ਘਰ ਦਾ ਪਾਲਿਆ ਨਹੀਂ ਹੁੰਦਾ ਵਪਾਰ ਦਾ ਕੰਮ ਕਰਦੇ ਆ ਕਿਸੇ ਵੀ ਜਾਨਵਰ ਦੀ ਤਸੱਲੀ ਕਰਨੀ ਹੈ ਬਾਈ ਹੁਣੇ ਕਹਿੰਦੇ ਹੁੰਦੇ ਆ ਤੁਸੀਂ ਆਪਦੇ ਪੱਧਰ ਤੇ ਕਰਕੇ ਲੈਣੀ ਆ ਕਿਉਂਕਿ ਬਾਈ ਹੁਣੇ ਆਪਦੀ ਸਮਝ ਨਾਲ ਲੈ ਕੇ ਆਇਆ ਤੁਸੀਂ ਆਪਦੀ ਸਮਝ ਨਾਲ ਲੈ ਕੇ ਜਾਣੀ ਹੈ ਗੱਲਬਾਤ ਕਰਦੇ ਆ ਬਾਈ ਅਵਤਾਰ ਦੇ ਨਾਲ ਅਵਤਾਰ ਬਾਈ ਸਵਾਗਤ ਕਰਦੇ ਆ ਜੀ ਅਸ਼ੀਕਲ ਬਾਈ ਜੀ ਅਵਤਾਰ ਸਾਰਿਆਂ ਤੋਂ ਪਹਿਲਾ ਸਵਾਲ ਇਹੀ ਆ ਵੀ ਬਾਈ ਜਦੋਂ ਆਪਾਂ ਵੀਡੀਓ ਪਾਉਣੇ ਕਿੰਨੇ ਟਾਈਮ ਤੇ ਆਪਣੇ ਜਾਨਵਰ ਰਹਿ ਕੇ ਜਾਂਦੇ ਆ ਬਸ ਵੀਰੇ ਮਿੰਟ 10 ਤੋਂ 15 ਮਿੰਟ ਹੀ ਲੱਗਦੇ ਆ ਵੀਰੇ ਕਿ ਉਹਗੇ ਬਹੁਤ ਸੱਜਣਾ ਦੇ ਸਾਨੂੰ ਵੀ ਫੋਨ ਆਉਂਦੇ ਆ ਵੀ ਬਾਈ ਹਨਾ ਤੇ ਵੀ ਬਾਈ ਹੁਣੇ ਕਹਿੰਦੇ ਵੀ ਜਾਨਵਰ ਬਾਈ ਵੈਗਗੇ ਹਨਾ ਚਲੋ ਦਾਤ ਦੀ ਕਿਰਪਾ ਵੀ ਜਾਨਵਰ ਚੰਗੇ ਆ ਹਨਾ ਜਲਦੀ ਵੈਗ ਜਾਂਦੇ ਹਨਾ ਵੀਰੇ ਪਸ਼ੂ ਆਪਣਾ ਵੀਰੇ ਸਾਫ ਸੁਥਰਾ ਹੁੰਦਾ ਚੰਗਾ ਪਸ਼ੂ ਹੁੰਦਾ ਜਿਹੜਾ ਪਹਿਲਾ ਤੇ ਅਵਤਾਰ ਗੱਲਬਾਤ ਕਰੀਏ ਅੱਜ ਦੇ ਫਿਰ ਰੇਟ ਫਿਰ ਜੈ ਜੀ ਰਹਿਣਗੇ ਬਾਈ ਬੱਲ ਵੀਰੇ ਸਿਰਫ ਜੈਜ ਵੀਰੇ ਅਗਲਾ ਵੇਖ ਕੇ ਕਿਉਂਕਿ ਲੱਖ ਸਵਾ ਲੱਖ ਮੰਗਣਗੇ ਆਪਾਂ ਉਹ ਮੁੱਲ ਨਹੀਂ ਕਰਨੇ ਆਪਾਂ 45000 ਤੋਂ ਰੇਟ ਸ਼ੁਰੂ ਆ ਵੀਰੇ 45000 ਤੋਂ ਸ਼ੁਰੂ ਹੈ ਇਹ ਜੇ ਟਾਪ ਦੇ ਨਗੀਨੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਗੱਲਬਾਤ ਕਰੀਏ ਬਾਈ ਆਪਾਂ ਪਹਿਲੀ ਕਰਮ ਵਾਲੀ ਦੀ ਬਹੁਤ ਵੱਡੇ ਬੱਦ ਬਾਡੀ ਦੀ ਹੈਣਾ ਹਾਂਜੀ ਹਾਂਜੀ ਵੀਰੇ ਇਹਦੇ ਬਾਰੇ ਕੋ ਦੱਸਣ ਦੀ ਲੋੜ ਨਹੀਂ ਆਪ ਹੀ ਗਾਂ ਜਿਹੜੀ ਦੱਸ ਰਹੀ ਹੈ 91 ਸੂਈ ਸੂਈ ਹੈ ਕਰਮ ਵਾਲੀ ਇਹ ਵੀਰੇ ਦੂਜਾ ਸੂਆ ਸੂਈ ਹੈ ਮਾਲਕ ਭਾਵੇਂ ਤੀਜਾ ਮੰਨਣ ਚੌਥਾ ਮੰਨਣ ਉਹ ਅਗ ਦੱਸ ਸਕੀ 27 28 ਕਿਲੋ ਦਿੰਦੀ ਰਹੀ ਆ ਪਿਛਲੇ ਸੂਏ ਹਾਂ ਦੁੱਧ ਅਗਲਾ ਦੀ ਸਮਝਣ ਲਵੇ ਮਗਰ ਇਹ ਬੱਚੀ ਆ ਉਹ ਵੀ ਟਾਪ ਦੀ ਬਾਈ ਟਾਪਲੀ ਬੱਚੀ ਆ ਜੇਰ ਕੰਪਲੀਟ ਪਾਤੀ ਆ ਵੀਰੇ ਲੈ ਬਈ ਇਹਨੂੰ ਤੋਰੀਏ ਕਰ ਇੱਕ ਵਾਰ ਮਾੜਾ ਜਾ ਸੱਜਣੋ ਚੈੱਕ ਕਰਕੇ ਦੇਖੋ ਤੁਸੀਂ ਇਹ ਜੇ ਨਗੀਨੇ ਤੁਹਾਨੂੰ ਬਾਈ ਹੁਣਾਂ ਦੇ ਫਾਰਮ ਤੇ ਮਿਲਨੇ ਆ ਬਾਕੀ ਬਰੀਡ ਦੇ ਵਿੱਚ ਬਹੁਤ ਜਿਆਦੇ ਚੰਗੀ ਆ ਉੱਤਾਰ ਤੇਰੇ ਹਿਸਾਬ ਨਾਲ ਹਨ ਮੈਂ ਆਪਾਂ ਲਖਰੀਦਦੇ ਹਨ ਜਾਨਵਰ ਹਨ ਕਿੰਨਾ ਕ ਦੁੱਧ ਪਾਜੂਗੀ ਕਰਮ ਵਾਲੀ ਦੁੱਧ ਵੀਰੇ ਸਿਆਲ ਆ ਵੀਰੇ 30 ਕਿਲੋ ਦੁੱਧ ਚਾਹੀਦਾ ਵੀਰੇ ਬਿਹੜ ਨੂੰ ਪਰ ਅਗਲਾ ਵੀ ਸਮਝਣਾ ਲਵੇ ਵੀਰੇ ਠੀਕ ਆ ਬਾਈ ਮੈਂ ਕਹਿੰਦਾ ਇੰਨੇ ਦੁੱਧ ਲਈ ਤਾਂ ਇੱਕ ਹੀ ਘਰੇ ਖੜੀ ਹੋਵੇ ਨਾ ਬਾਈ ਇੱਕ ਹੀ ਬਹੁਤ ਆ ਵੀਰੇ ਹਾਂ ਵਾਧੂ ਗੱਲ ਬਾਤ ਸਾਰੇ ਵੀਰੇ ਕੁੱਝੇ ਬਟਲੇ ਸਾਰੇ ਭਰ ਦੂ ਹਾਂ ਬਾਈ ਚੈੱਕ ਕਰਕੇ ਦੇਖੋ ਤੁਸੀਂ ਥੋੜਾ ਜਿਵੇਂ ਆਪਾਂ ਕਹਦੀਏ ਵੀ ਬਿਹੜ ਉਹ ਕਰਦੀ ਆ ਕਿਉਂਕਿ ਭਾਈ ਹੈ ਨਾ ਨਵੀਂ ਸੂਈ ਕਰਕੇ ਜਦੋਂ ਆ ਜਾਣਾ ਧਿਆਨ ਦੇ ਨਹੀਂ ਤੁਰਦੀ ਹੈ ਨਾ ਦੇਖੋ ਵੀ ਮੇਤਰੋ ਇੱਥੇ ਜਾ ਕੇ ਟੈਕ ਕਰਕੇ ਦੇਖੋ ਆਰਡਰ ਰੋਡਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਅਵਤਾਰ ਭਾਈ ਹੌਲੀ ਕਿੰਨੇ ਮੋੜੀ ਕਰਾਣਾ ਕਰਮਾ ਬਾਕੀ ਵੇਲ ਬੁਖਾ ਦੇ ਵੀਰੇ ਕਿੱਡੀ ਆ ਬੈਠ ਦੀ ਤੁਸੀਂ ਬੈਠ ਦਾ ਜਿਹੜਾ ਬੈੱਡ ਵਾੜੀ ਇੱਥੋਂ ਦੇਖੋ ਤੁਸੀਂ ਕਿਉਂ ਮਾਤੀ ਠੰਡੀ ਮਿੱਟੀ ਬਹੁਤ ਅੱਜ ਥੇ ਮਾਰਦੀ ਬੈਠਾ ਰਹੇ ਵੀਰੇ ਜਮਾ ਐਣ ਗਲੀ ਦੇ ਬੈਠੀ ਬੈਠ ਗਏ ਕੋਈ ਇਦਾਂ ਦਾ ਕੋਈ ਚੱਕਰ ਨਹੀਂ ਹੈ ਇਹ ਬਈ ਬਰੀਡਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਹਨਾ ਆਪਾਂ ਵੀ ਗਰਮ ਪਸ਼ੂ ਲੈਂਦੇ ਨੇ ਵੀਰੇ ਬੁੜੀਆਂ ਕੁੜੀਆਂ ਨੇ ਵੀਰੇ ਪਸ਼ੂ ਚੋਣਾ ਹੁੰਦਾ ਹੈ ਕੀ ਕਰਕੇ ਦੇਖੋ ਤੁਸੀਂ ਬਹੁਤ ਜਿਆਦਾ ਸ਼ਕੀਨ ਆ ਅਵਤਾਰ ਬਈ ਅੱਗ ਫਿਰ ਆਪਾਂ ਇਹ ਦੋਨੇ ਹਨਾ ਦੋ ਨਾਗੀ ਹੋ ਗਏ ਤਾਂ ਹਨਾ ਹਾਂਜੀ ਦੋ ਨਾਕ ਵੀਰੇ ਕੀ ਰੇਟ ਦੇ ਵਿੱਚ ਬਈ ਦੇ ਦੇਣੀਆ ਵੀਰੇ ਮੁੱਲ ਬਈ ਜਿੰਨਾ ਮਰਜ਼ੀ ਕਰ ਲਈਏ ਲੱਖ ਮੰਗ ਲਈਏ ਸਵਾ ਲੱਖ ਮੰਗ ਲਈਏ ਤਾਂ ਵੀ ਵੜ ਵਹਿ ਕੇ ਜਾਣੀਆਂ ਪਰ ਨਹੀਂ ਆਪਾਂ 80000 ਦੀ ਸਰਪੀ ਅੱਜ ਦੇ ਦਾਂਗੇ ਲਓ ਵੀ ਮੇਤਰੋ 80000 ਦੀ ਤੁਹਾਨੂੰ ਆ ਮਿਲਦੀਆਂ ਇੱਕ ਕਰਕੇ ਦੇਖੋ ਤੁਹਾਨੂੰ ਐਡਾ ਵੱਡਾ ਪ੍ਰੋਜੈਕਟ ਲੱਗਿਆ। ਇਹਨਾਂ ਅਗੇ ਬੰਦਾ ਵੀਰੇ ਛੋਟੀ ਨਾ ਮੰਨ ਕੇ ਆਵੇ ਜਿਹੜੀ ਗੱਲ ਹੈ। ਭਾਈ ਹੁਣਾਂ ਕੋਲੇ ਸਾਰਾ ਜਿਹੜਾ ਰਿਕਾਰਡ ਹੁੰਦਾ ਜੇਰ ਜੂਰ ਵਗੈਰਾ ਦਾ। ਮਗਰ ਇਹਦੇ ਬੱਛੀ ਵੀ ਚੰਗੀ ਆ। ਅਵਤਾਰ ਬੰਨੀ ਕਰਨ ਨੂੰ ਕਰਨ ਵਾਲੇ ਨੂੰ ਅਗਲੀ ਵੀ ਦਿਖਾਈ। ਇਹਨਾਂ ਅਗੇ ਜਿੱਥੇ ਮਰਜ਼ੀ ਬੈਠਾ ਚੂਲਾ ਵੀਰੇ ਵਾ। ਜਿੰਨੀਆਂ ਮਰਜ਼ੀ ਭਾਈ ਸਫਸਤਾ ਕਰੀ ਚੱਲ ਗਏ। ਤਾਂ ਗੱਲ ਵੱਖਰੀ ਆ ਪਰ ਇਹ ਜਿਹੜੀ ਕੁਆਲਿਟੀ ਆ ਭਾਈ ਖੁਦ ਦੱਸਦੀ ਆ ਯਾਰ ਹਨਾ। ਕਹਿਣ ਦੀ ਲੋੜ ਨਹੀਂ ਹਨਾ। ਹਾਂ ਹਾਂ। ਕਈ ਵਾਰੀ ਹੁੰਦਾ ਵੀ ਆਪਾਂ ਕੋਈ ਕਹਿ ਦਈਏ ਯਾਰ ਬਾਲੀ ਚੰਗੀ ਆ ਹਨਾ ਪਰ ਜਿਹੜ ਬਾਕੀ ਬੱਚੀ ਵਿਖਾ ਦੇ ਵੀਰੇ ਕਿੰਨੀ ਚੰਗੀ ਆ ਮਾੜੀ ਹਾਂ ਜੇ ਅਵਤਾਰ ਕਿਸੇ ਫਾਰਮ ਦੇ ਵਿੱਚ ਹੁੰਦੀ ਹੈ ਨਾ ਇਹ ਹਾਂਜੀ ਹਾਂਜੀ ਵੀਰੇ ਤੇਰੇ ਹਿਸਾਬ ਨਾਲ ਫਿਰ ਇਹ ਕਿੰਨੇ ਦੀ ਅਗਲੇ ਨੇ ਦੇਣੀ ਸਵਾ ਲੱਖ ਦੀ ਬੱਚੀ ਵੀਰੇ ਰਾਮਨਾਲ ਦੇਣੀ ਸੀ ਬੰਦੇ ਤੇ ਜਾਣਾ ਸੀ ਕੰਮ ਹਣਾ ਪਰ ਅੱਜ ਆਪਾਂ ਤੁਹਾਨੂੰ ਦੇ ਦੇਣੀ ਆ ਇਹਦੇ ਨਾਲ ਵੀਰੇ ਸੀਮਨ ਵੀ ਚੰਗਾ ਬਣਾ ਦੇਣਾ ਸੀ ਇਹਦਾ ਹਾਂ ਸੀਮਨ ਦਾ ਅਗਲੇ ਨੇ ਕੈ ਹੀ ਦੇਣਾ ਸੀ ਸੀਮਨ ਦਾ ਕੈ ਹੀ ਦੇਣਾ ਸੀ ਵੀਰੇ ਜਿਹੜੀ ਗੱਲ ਆ ਲਓ ਵੀ ਮੇਤਰੋ ਗੱਲਬਾਤ ਕਰੀ ਅਵਤਾਰ ਆਪਾਂ ਅਗਲੇ ਨਗੀਨੇ ਦੀ ਬਾਈ ਹਣਾ ਇਹ ਵੀ ਬਹੁਤ ਜਿਆਦਾ ਚੰਗੀ ਆ ਹਣਾ ਬਾਕੀ ਰਿਕਾਰਡ ਵਾਲੀ ਆ ਬਾਈ ਹਣਾ ਇਹ ਹਾਂਜੀ ਹਾਂਜੀ ਵੀਰੇ ਇਹਦਾ ਭਈ ਕੀ ਰਿਕਾਰਡ ਆ ਇਹ ਵੀਰੇ ਏਵੀ ਠੀਕ ਹੈ ਜੀ ਅੱਗੇ ਵੀਰੇ ਤੇ ਡੈਨਮਾਰਕ 40 50062 ਦਾ 66 ਸੀਮਨ ਲੱਗਿਆ ਹੋਇਆ ਬੱਚੀ ਦੇਣੀ ਇਹਨੇ ਬੱਚੀ ਹੀ ਦੇਣੀ ਹੈ ਨਾ ਬਾਕੀ ਬਾਡੀ ਦੀ ਯਾਰ ਬਹੁਤ ਜਿਆਦਾ ਬਾਡੀ ਬੁੱਡੀ ਵੀਰੇ ਕੁਆਲਿਟੀ ਬੱਚੀ ਦੀ ਵਿਖਾ ਗਈ ਚੀਜ਼ ਹੈ ਹਾਂ ਫੇਸ ਚੈੱਕ ਕਰਕੇ ਦੇਖੋ ਕੱਢੀ ਬੇ ਜਿਹੜੇ ਬੰਦੇ ਨੇ ਵੀਰੇ ਨਵਾਂ ਫਾਰਮ ਸਟਾਰਟ ਕਰਨਾ ਉਹਦੇ ਲਈ ਵੀਰੇ ਬਹੁਤ ਵਧੀਆ ਚੀਜ਼ ਹੈ ਬਹੁਤ ਬੈਸਟ ਆ ਬਾਈ ਹਾਂ ਬਾਕੀ ਜੇ ਗੱਲ ਕਰੀਏ ਆਪਾਂ ਬਾਈ ਕੋਈ ਬਾੜੀ ਨਿੱਕੀ ਨਹੀਂ ਨਹੀਂ ਬਹੁਤ ਬੱਚੀ ਵੀਰੇ ਜਿਹੜੇ ਡੱਬਾ ਜਿਵੇਂ ਆਪਾਂ ਕਹਿੰਦੇ ਆ ਰੰਗ ਪਾ ਮੱਚੀ ਦੀ ਗੱਡੀ ਹੈ ਪੱਛੀ ਵਿਖਾ ਗਈ ਚੀਜ਼ ਹੈ ਦੇਖੋ ਬਾਈ ਖੜਨੀ ਖੁਰਨੀ ਬੱਚੀ ਦੀ ਵੇਖਣ ਦੀ ਮੋੜੀ ਬਾਈ ਇਹੀ ਕਿਤੇ ਖੁੱਲੀ ਖਾਲੀ ਛੱਡੀ ਹੋਵੇ ਬਾਈ ਹਾਂ ਇਹਦਾ ਦੁੱਗਣੀ ਬੱਚੀ ਸੋਹਣੀ ਲੱਗੇ ਬਾਈ ਜਿਵੇਂ ਅਵਤਾਰ ਇਹਦਾ ਰਿਕਾਰਡ ਆਪਣੇ ਕੋਲੇ ਹੈਗਾ ਵਾ ਹਾਂਜੀ ਹਾਂਜੀ ਵੀਰੇ ਤਾਂ ਜਿਹੜੀ ਇਹਦੀ ਮਾਂ ਉਹਦਾ ਵੀ ਰਿਕਾਰਡ ਵੀ ਦੱਸਿਆਦਾ ਹੋਊਗਾ ਮਾਲਕਾ ਵੀਰੇ ਮਾਲਕਾ ਨੇ ਵੀਰੇ ਆਪਾਂ ਵੇਖੀ ਆ ਵੀਰੇ ਖੜੀ ਪਰ ਆਪਾਂ ਕੋਈ ਵੀ ਪੁੱਛ ਆਪਾਂ ਇਹਦੇ ਬਾਰੇ ਪੁੱਛਿਆ ਸਾਰਾ ਉਹ ਆਪਾਂ ਦੱਸਤਾ ਹੋ ਠੀਕ ਹੈ ਬਾਈ ਹਾਂ ਤੇ ਜੇ ਗੱਲ ਕਰੀਏ ਅਵਤਾਰ ਆਪਾਂ ਇਹਦੀ ਹਨਾ ਕਰਮ ਵਾਲੀ ਦੀ ਹਨਾ ਤੁਨਾ ਦੀ ਜਮਾ ਇੱਕ ਨੰਬਰ ਵੀਰੇ ਇੱਕ ਨੰਬਰ ਹੋਊਗਾ ਹਨਾ ਦੇਖੋ ਤੁਸੀਂ ਇੱਥੇ ਚੈੱਕ ਵੀ ਕਰ ਲਓ ਬਾਈ ਹਨਾ ਕਿਵੇਂ ਤੜਦੀ ਆ ਕਿਉਂਕਿ ਤੂ ਰਹੀ ਦੱਸ ਦਿੰਦਾ ਹਨਾ ਮੋੜੀ ਬਾਈ ਇੱਥੋਂ ਤੁਸੀਂ ਦੇਖੋ ਇਹਦੀ ਬੇਲ ਇਹ ਆ ਦੇਖੋ ਖੜਨੇ ਖੁੜਨੇ ਖਾ ਰੇ ਬਣੀ ਦੇਖੋ ਬੇਲ ਬੂਲ ਦੇਖੋ ਤੁਸੀਂ ਬਹੁਤ ਜਿਆਦਾ ਚੰਗੀਆਂ ਬਾਕੀ ਇਹ ਗੱਲ ਇਹ ਠੰਡੀ ਬਹੁਤ ਜਿਆਦਾ ਹੈ ਬਾਈ ਹਨਾ 10 ਹੋਏ ਚੋਲਗੇ ਵੀਰੇ ਲੈਵਾ ਫੈਟ ਹੀ ਰਹਿਣਾ ਵੀਰੇ ਇਹੇ ਜਿਹਾ ਹੀ ਰਹਿਣਾ ਬਾਈ ਜੇ ਆਪਾਂ ਇੱਕ ਕਿੰਨੇ ਦੀ ਦੇਣੀ ਆ ਬਾਈ ਇਹਦਾ ਵੀਰੇ ਬੱਚੀ ਜਿੱਦ ਦੇ ਤਿਆਰ ਹੋ ਗਈ ਬੱਚੀ ਤਾਂ ਵੀਰੇ ਲੱਖੋਂ ਬਾਹਰ ਦੀ ਆ ਠੀਕ ਹੈ ਜੀ ਪਰ ਅੱਜ ਇਹ ਵੀ 80000 ਦੀ ਆਪਾਂ ਦੇ ਰਾਂਗੇ ਸਿਰਫ ਲੋ ਵੀ ਮਿੱਤਰੋ ਬਾਈ ਜੇ ਨਾ ਜਦੋਂ ਤਿਆਰ ਹੋ ਗਈ ਨਾ ਤੇ ਉਦੋਂ ਇਹ ਤੁਹਾਨੂੰ ਲੱਖੋਂ ਬਾਹਰ ਮਿਲਣੀ ਆ ਪਰ ਅੱਜ ਦਾ ਰੇਟ ਜਿਹੜਾ ਹੈਗਾ ਇਹ ਖੜਣੀ ਖੁੜਨੀ ਵਿਖਾ ਦੇ ਵੀਰੇ ਅੱਜ ਦਾ ਰੇਟ ਇਹਦਾ ਹੈਗਾ ਵਾ 80000 ਰੁਪਏ ਸਰਪਲੋ ਲਓ ਵੀ ਮੇਰੇ ਮੋੜੀ ਕਰਾਂ ਬਾਈ ਦੇਖੋ ਇੱਥੋਂ ਸਾਰੇ ਪਾਸੇ ਤੁਸੀਂ ਦੇਖੋ ਪੂਰਾ ਐ ਤਕੜਾ ਪ੍ਰੋਜੈਕਟ ਲੱਗਾ ਹੋਇਆ ਵਾ ਬਾਕੀ ਵੱਡੀ ਤੁਸੀਂ ਵੀਡੀਓ ਦੇ ਵਿੱਚ ਆ ਆ ਵੀ ਦੇਖ ਲੀ ਸੱਜਣੋ ਐ ਕੋਈ ਆਣਾ ਬੰਦਾ ਵੀਰੇ ਛੋਟੀ ਜੀ ਮੰਨੇ ਵੀਰੇ ਵੀਡੀਓ ਤੇ ਅਗਲਾ ਕੂਗਾ ਉਹ ਵੱਡੀ ਲਾਦੀ ਆ ਪਰ ਹੈ ਹੀ ਵੱਡੀ ਬੈਣ ਨਹੀਂ ਬਿਲਕੁਲ ਹੀ ਵੱਡੀ ਹੈ ਨਾ ਕਿਉਂਕਿ ਹੁਣ ਜਿਹੜੀ ਇਹਦੀ ਨਾਲ ਦੀ ਆ ਗਾਂ ਪਤਾ ਲੱਗੀ ਜਾਂਦਾ ਹੈ ਨਾ ਦੇਖੋ ਹਾਂ ਪਤਾ ਲੱਗੀ ਜਾਂਦਾ ਵੀਰੇ ਹਾਂ ਗੱਲਬਾਤ ਕਰੀਏ ਆਪਾਂ ਅਵਧਾਰ ਅਗਲੀ ਕਰਮ ਹਾਂ ਇਹ ਆਗੀ ਇਹ ਆਰ ਸ਼ਰਵੀ ਹੈ। ਆਰ ਸ਼ਰ ਹੈ ਨਾ। ਇਹਦੀ ਕੋਈ ਮਾਨ ਮੰਦਾ ਬਾਈ ਜਰਸੀ ਮੰਨੇ ਜਿਹੜਾ ਮਰਜ਼ੀ ਬੰਦਾ ਮੰਨ ਲੇ। ਹਾਂ। ਹਾਂ। ਇਹਨੂੰ ਸੂਈ ਨੂੰ ਵੀਰੇ 7 ਮਾ 8 ਮਾ ਦੇਣਾ ਇਹਨੂੰ। ਠੀਕ ਹੈ ਜੀ। ਮਗਰ ਇਹਦੇ ਬੱਚੀਏ ਦੁੱਧ ਹੋਊਗਾ 9 ਤੋਂ 10 ਲੀਟਰ ਵੀਰੇ। 9-10 ਲੀਟਰ। ਹਾਂ। ਉਦਾਂ ਬਾਈ ਜੇ ਗੱਲਬਾਤ ਕਰੀਏ ਸ਼ਕੀਨ ਸ਼ਕੂਨ ਬਹੁਤ ਆ। ਸ਼ਕੀਨ ਬਹੁਤ ਆ ਵੀਰੇ ਪਹਿਲਾ ਸੂਆ ਬੱਚੀ ਸੂਈ ਆ। ਹਾਂ। ਲੈ ਇਹਨੂੰ ਕੱਢੀ ਕਰਾਂ ਬਾਈ ਬਾਹਰ। ਮਗਰ ਇਹਦੇ ਹੈਗੀ ਬੱਚੀ ਆ। ਮਗਰ ਵੀ ਬੱਚੀ ਆ ਵੀਰੇ ਦੀ। ਠਣ ਠੁਣ ਜਮਾ ਓਕੇ ਆ। ਫੁੱਲ ਗਾਰੰਟੀ ਹੋਊਗੀ ਵੀਰੇ ਤੁਹਾਨੂੰ ਸੁਣਾ ਦੀ। ਬਹੁਤ ਜਿਆਦਾ ਚੰਗੀ ਆ ਬਾਕੀ ਜੇ ਗੱਲਬਾਤ ਕਰੀ ਆਪਾਂ ਨੋਰਮਲ ਬੈਤਰੀ ਆ ਥੋੜੀ ਹਾਂ ਵੀਰੇ ਬਾਦਰਮਿਆਨੇ ਕੱਦਦੀ ਆ ਬਾਲਾ ਵੱਡਾ ਕੱਦਨੀ ਆਪਾਂ ਕਹਿੰਦੇ ਹਾਂ ਬਾਕੀ ਯਾਰ ਥੋੜੇ ਜੇ ਥਾਂ ਦੇ ਵਿੱਚ ਹੀ ਖੜ ਜਾਇਆ ਕਰੀ ਹਾਂ ਹਾਂ ਵਗਣਾ ਫੁੱਲਣਾ ਵੀਰੇ ਹਜੇ ਬੱਚੀ ਨੇ ਗਾਂ ਜਾ ਕੇ ਹਜੇ ਬਾਕੀ ਜੇ ਗੱਲਬਾਤ ਕਰੀਏ ਆਪਾਂ ਵੀ ਚਾਹੇ 2 ਸੂਏ 3 ਸੂਏ ਇਹਨੂੰ ਪੀ ਲਿਓ ਇਹਦਾ ਦੁੱਧ ਇਹਦੋਂ ਦੁੱਗਣੀ ਰਾਖ ਹੁੰਦੀ ਵਿਗਣਾ ਵੀਰੇ ਨੂੰ ਦੁੱਗਣੀ ਰਾਜੀ ਹੋ ਜਾਣਾ ਤੇ ਬਾਕੀ ਜੇ ਗੱਲ ਕਰੀਏ ਇਹਨੇ ਬਾਈ ਸੂਆ ਬਣੀ ਬਾਲਾ ਦਿਖਾਉਣਾ ਨਹੀਂ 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 ਵੀਰੇ ਹਾਂ ਆ ਜਾ ਪੱਤੇ ਉੱਥੇ ਹੀ ਲੈ ਚੱਲ ਫਿਰ ਇਹਨੇ ਖਾਣ ਲਓ ਜੀ ਮੇਟਰ ਚੈੱਕ ਕਰ ਲਓ ਥੋੜਾ ਜਿਆ ਜਾਕਦੀ ਬੱਚੇ ਦਾ ਕਰਦੀ ਥੋੜਾ ਜਿਆਦਾ ਬਹੁਤ ਚੰਗਿਆ ਅਵਧਾਰ ਮੋੜ ਲਾ ਕਾਣੂ ਲਓ ਜੀ ਮੇਟਰ ਚੈੱਕ ਕਰੋ ਅਵਧਾਰ ਕਿੰਨਾ ਦੁੱਧ ਪਾਜੂਗੀ ਹੈਰ ਕੀ ਬਾਈ ਦੁੱਧ ਵੀਰੇ 13 14 ਕਿਲੋ ਤੱਕ ਦੇਈ ਜਾਊਗੀ ਵੀਰੇ ਖੁਲਾ ਢੁਲਾ ਠੀਕ ਆ ਬਾਈ ਅੱਜ ਬਾਈ ਇਹ ਆਪਾਂ 13 14 ਕਿਲੋ ਦੇ ਹਿਸਾਬ ਦੇ ਨਾਲ ਹਨਾ ਜਿਹੜੇ ਹਿਸਾਬ ਨਾਲ ਇਹਦੀ ਮੰਗ ਆ ਦਾ ਰੇਟ ਇਹਨਾਂ ਦੇ ਬਹੁਤ ਹਾਈ ਲੈਵਲ ਤੇ ਚੱਲੇਗਾ ਪਰ ਆਪਾਂ ਬਈ ਅੱਜ ਕਿੰਨੇ ਦੀ ਦੇਣੀ ਆਪਾਂ ਦਾ ਵੀਰੇ ਬਾਫਰ ਵਾਲਾ ਕੰਮ ਹੀ ਆ ਜਿਹੜਾ ਲੈ ਗਿਆ ਲੈ ਗਿਆ ਜਿਹੜਾ ਰਹਿ ਗਿਆ ਰਹਿ ਗਿਆ ਉਹ ਕੰਮ ਕਰ ਦੇਣਾ ਸਹੀ ਗੱਲ ਆ ਆਪਾਂ ਸਿਰਫ ਹੀ 45000 ਦੀ ਬੱਚੀ ਦੇ ਦਾਂਗੇ ਲਓ ਵੀ ਮੇਤਰੋ 45000 ਦੀ ਮਿਲ ਰਹੀਆਂ ਤੁਹਾਨੂੰ ਆ ਦੇਖੋ ਚੈੱਕ ਕਰਕੇ ਦੇਖੋ ਬਹੁਤ ਜਿਆਦਾ ਚੰਗੀ ਬਰੀਡ ਦੇ ਵਿੱਚ ਇਹ ਬੱਚੀ ਵੀਰੇ ਘਰੇ ਖੜੀ ਜਜੂਗੀ ਬਿਲਕੁਲ ਬਈ ਪੁੱਛੋ ਅਗਲਾ ਥੋੜੇ ਬਈ ਕਥੋ ਲੈ ਕੇ ਆਏ ਹਨ ਕੈਨ ਨੂੰ ਤਾਂ ਚਾਹੀ ਜਿਹਦੀ ਮਰਜ਼ੀ ਬਣਾ ਦਈਏ ਇਹਨੂੰ ਹਨਾ ਪਰ ਗੱਲ ਬਾਤ ਜਿਹੜੀ ਕਰੀਏ ਇਹਦੇ ਮਗਰ ਵੀ ਬਹੁਤ ਜਿਆਦਾ ਚੰਗੀ ਬੱਚੀ ਹੈ ਹਨਾ ਇਹ ਵੀਰੇ 12 ਤੋਂ 13 ਮਹੀਨੇ ਦੀ ਬੱਚੀ ਆ ਵੀਰੇ ਠੀਕ ਆ ਜੀ ਇਹ ਐਬੀਐਸ ਦੇ 5 ਸਟਾਰ ਦੀ ਬੱਚੀ ਆ ਵੀਰੇ ਠੀਕ ਆ ਬਾਈ ਬਸ ਇਹ ਕਹਿਣ ਦੀ ਗੱਲ ਨਹੀਂ ਵੀਰੇ ਜਿਹੜੇ ਮਾਲਕਾ ਕੋਲ ਨੇ ਆਪਾਂ ਗੱਲ ਵੀ ਕਰਾ ਦਾਂਗੇ ਠੀਕ ਆ ਬਾਈ ਹਾਂ ਤੇ ਥਾਣ ਥਣ ਬਾਈ ਇਹਦੇ ਥਾਣ ਵੀਰੇ 4 ਆ ਵਾਦੀ ਥਣ ਬਾਈ ਇਹਦੇ 4 ਆ ਚੈੱਕ ਕਰਕੇ ਤੁਸੀਂ ਦੇਖ ਵੀ ਸਕਦੇ ਹੋ ਬਹੁਤ ਸੋਹਣੀ ਜਿਵੇਂ ਆਪਾਂ ਕਹਿੰਦੇ ਆ ਉੱਤੋਂ ਬਖਾਰੀ ਵੀਰੇ ਬੱਚੀ ਦੇ ਪੁੜੇ ਪਾੜੇ ਬੱਚੀ ਦੇ ਕਿੱਡੇ ਜੀ ਦੀ ਗੱਲ ਆ ਤੁਸੀਂ ਇਹਦਾ ਕੱਦ ਦਾ ਅੰਦਾਜ਼ਾ ਲਾ ਕੇ ਦੇਖੋ ਬਾਈ ਬਹੁਤ ਜਿਆਦਾ ਚੰਗੀ ਆ ਜੇ ਆਪਾਂ ਕਹੀਏ ਕਿਸੇ ਵੀ ਬੰਦੇ ਨੇ ਰੱਖਣੀ ਆ ਤੇ ਚੰਗੇ ਦੁੱਧ ਵਾਲ ਦੇਖੋ ਜੱਗਦਰ ਬਾਕੀ ਜਾਨ ਚ ਯਾਰ ਹਨਾ ਜਾਨ ਚ ਬਹੁਤ ਆ ਬਈ ਬੱਚੀ ਜਿਹੜੀ ਹੈ ਨਾ ਛਾਲਾ ਬ੍ਰੀਡ ਵਾਲੀ ਬੱਚੀ ਪੂਰੀ ਆ ਜਿਹੜੀ ਗੱਲ ਆ ਲਓ ਵੀ ਮੇਟਰ ਅਬ ਤਾਂ ਇਹ ਕਿੰਨੇ ਦੀ ਦੇਣੀ ਆਪਾਂ ਇਹ ਮੇਰੇ ਸਿਰਫ 80000 ਦੀ ਬੱਚੀ ਦੇ ਦਾਂਗੇ 80000 ਦੀ ਤੁਹਾਨੂੰ ਮਿਲ ਜਣੀ ਆ ਫੁੱਲ ਰਿਕਾਰਡ ਵਾਲੀ ਆ ਬਾਈ ਕਹਿੰਦਾ ਜਿਹੜਾ ਮਾਲਕ ਜਿਹੜੇ ਮਾਲਕਾ ਕੋਲ ਲਈ ਆ ਵੀਰੇ ਸਾਰਾ ਰਿਕਾਰਡ ਬੰਦੇ ਕੋਲ ਲਿਖਿਆ ਹੋਇਆ ਦਾ ਆਪਾਂ ਗੱਲ ਵੀ ਕਰਵਾ ਲੀ ਹਾਂ ਤੁਸੀ ਬਾਈ ਦੇ ਨਾਲ ਗੱਲਬਾਤ ਕਰਕੇ ਲੈ ਵੀ ਸਕਦੇ ਹਣਾ ਤੇ ਇਹ ਵੀ ਜੇ ਕੋਈ ਚੰਗਾ ਵੀਰ ਆ ਦੇ ਮਗਰ ਹਣਾ ਦਾਈਆਂ ਦੇ ਪੂਰੀ ਵਧੀਆ ਬੱਚੀ ਨੇ ਤਿਆਰ ਹੋਣਾ ਵਧੀਆ ਜਿਹੜੀ ਮਸ਼ੀਨ ਨੇ ਤਿਆਰ ਹੋਣਾ ਥਣ ਤੁਣ ਤੁਸੀਂ ਚੈੱਕ ਕਰਕੇ ਦੇਖੋ ਬਹੁਤ ਜਿਆਦੇ ਆ ਚੀਜ਼ ਦਿਖਾ ਲਈ ਵੀਰੇ ਜਮਾ ਇੱਕ ਨੰਬਰ ਆ ਵੀਰੇ ਬੜੇ ਬਾੜੇ ਬੱਚੀ ਦੇ ਜਿਹੜੀ ਚੰ ਜਨਨ ਦੀ ਸਾਰੇ ਪਾਸਿਓਂ ਖਰੀ ਹੈ ਜੀ ਆਪਾਂ ਲਈ ਹੈਣਾ ਚੱਲ ਬਤ ਕਰੀਏ ਆਪਾਂ ਅਗਲੀ ਵਾਰ ਇਹ ਅਵਤਾਰ ਐਰ ਕੀ ਬਰੀ ਲਿਆਂਦੀ ਆਪਾਂ ਝੋਟੀ ਆ ਹਾਂਜੀ ਹਾਂਜੀ ਵੀਰੇ ਤੇ ਇਹਦਾ ਬਈ ਕੀ ਡਿਟੇਲ ਆ ਇਹ ਵੀਰੇ ਦੂਜਾ ਸੁਗਾ ਝੋਟੀ ਸੂਈ ਆ ਠੀਕ ਹੈ ਜੀ ਸੂਈ ਨਾਲ ਜਨ ਦੂਜਾ ਦੇਣਾ ਠੀਕ ਹੈ ਜੀ ਦੁੱਧ ਹੋਊਗਾ 8 ਤੋਂ 9 ਲੀਟਰ ਦੇ ਵਿੱਚ ਬੜਾ ਤਿਆਰ ਰਹੇ ਚੱਲੀ ਠੀਕ ਹੈ ਬਈ ਮਗਰ ਬਈ ਇਹ ਦੇਖੀ ਮਗਰ ਕੱਟੀ ਆ ਵੀਰੇ ਦੇ ਮਗਰ ਇਹਦੇ ਕੱਟੀ ਆ ਹਾਂਜੀ ਅਵਤਾਰ ਇਹਨੂੰ ਤੋਰੀਏ ਇੱਕ ਵਾਰ ਮਾੜਾ ਹਾਂਜੀ ਵੀਰੇ ਲਓ ਵੀ ਮੇਰੇ ਤੇ ਚੈੱਕ ਕਰਕੇ ਦੇਖੋ ਤੁਸੀਂ ਮਗਰ ਇਹਦੇ ਹੈਗੀ ਆ ਕੱਟੀ ਬਾਕੀ ਬਰੀਡ ਦੇ ਵਿੱਚ ਚੰਗੀ ਆ ਤੇ ਉਂ ਵੀ ਜਾਨ ਵਾਲ ਤੇ ਅਵਤਾਰ ਤੇਰੇ ਸਾਹਬ ਨਾਲ ਇਹਦੇ ਸੂਏ ਦਾ ਦੁੱਧ ਕਿੰਨਾ ਕੱਤੀ ਅਰਬਾ ਕਿਉਂਕਿ ਵੈਸੇ ਤਾਂ ਤੁਸੀਂ ਗਾਇਆਂ ਦਾ ਕੰਮ ਕਰਦੇ ਨੇ ਦੁੱਧ ਵੀਰੇ ਜਿਹੜਾ ਆਪਰਾ ਹੈਗਾ ਗਾਇਆਂ ਦਾ ਕੰਮ ਆਪਾਂ ਦਾ ਕੋਈ ਮੱਝ ਕਰੇ ਮਿਲੇ ਵੀਰੇ ਆਪਾਂ ਲੈ ਲਈ ਜੀ ਨਹੀਂ ਆਪਣਾ ਤਾਂ ਗਾਇਆਂ ਦਾ ਕੰਮ ਹੀ ਆ ਗਾਇਆਂ ਦਾ ਕੰਮ ਫੇਰ ਵੀ ਵੀ 12 ਦਿਨਾਂ ਕਿਲੋ ਦਹੀ ਵੀਰੇ ਖੁੱਲਾ 12 13 ਕਿਲੋ ਦੁੱਧ ਦੇ ਦੂ ਤੇ ਬਾਕੀ ਇਹਦੇ ਮਗਰ ਹੈਵੀ ਮਗਰ ਵੀ ਇਹਦੇ ਕੱਟੀ ਆ ਬਹੁਤ ਚੰਗੀ ਮਗਰ ਇਹਦੇ ਕੱਟੀ ਆ ਲੈ ਵੀ ਬਾਈ ਮੋੜੀ ਕਰਾ ਪੁੜੇ ਪਣਿਆਂ ਦੀ ਤੁਸੀਂ ਚੈੱਕ ਕਰਕੇ ਦੇਖੋ ਉੱਤੋਂ ਵੀਰੇ ਪੁੜਿਆਂ ਪਣਿਆਂ ਦੀ ਬਹੁਤ ਚੰਗੀ ਆ ਕੱਟੀ ਆ ਬਾਕੀ ਤੁਸੀਂ ਇਹਦਾ ਜਿਹੜਾ ਅਡਰ ਹੋ ਰੂਗਾ ਫੈਕਸ ਹਾਂ ਕੋਈ ਇਹ ਨਹੀਂਗਾ ਵੀ ਜਿਵੇਂ ਬਾਕੀ ਚਵਾਈ ਲੱਗੀ ਰੂਵ ਵਰਗੀ ਜਾਵਾ ਪੋਲੀ ਹਾਂ ਬਾਕੀ ਚਵਾਈ ਬਾਈ ਕਹਿੰਦਾ ਬਹੁਤ ਜਿਆਦਾ ਚੰਗੀ ਲੱਗੀ ਹੋਈ ਐ ਚੈੱਕ ਤੁਸੀਂ ਕਰਕੇ ਦੇਖ ਲਓ ਬਾਕੀ ਸਾਊ ਸ਼ਰੀਫ ਥੋੜਾ ਜਿਆ ਕੱਟਿਆ ਕਰਦੀ ਐ ਅਵਤਾਰ ਫਿਰ ਅੱਜ ਕਿੰਨੇ ਦੀ ਦੇਣੀ ਆ ਆਪਾਂ ਵੀਰੇ ਆਪਣਾ ਦਾ ਮੱਝ ਮੁਝੇ ਦਾ ਜਿਵੇਂ ਆਪਣਾ ਲੋਕ ਵੀਰੇ ਕੰਮ ਕਰਦੇ ਆ ਹਾਂਜੀ ਤਾਂ 7 ਲੱਖ 20 ਦੀ ਸੀਗੀ ਠੀਕ ਹੈ ਜੀ ਪਰ ਆਪਾਂ ਬਰ ਜਿਹੜੀ ਮਲ ਛੋੜ ਛੱਪਾ ਸਾਰਾ ਕੁਝ ਕਰਕੇ 95000 ਦੀ ਆਪਾਂ ਦੇਣੀ ਆ ਬਸੇ ਲਓ ਮਿੱਤਰੋ 95000 ਦੀ ਤੁਹਾਨੂੰ ਇਹ ਮਿਲ ਜਾਣੀ ਆ ਤੇ ਮਗਰ ਇਹਦੇ ਬਹੁਤ ਟਾਪ ਦੀ ਜਿਹੜੀ ਚਾਰ ਮਿੰਟ ਘਮ ਗਿਆ ਜੇ ਵੀਰੇ ਆ ਮੱਝ ਦਾ ਮੁੱਲ ਨਹੀਂ ਹੋਣਾਗਾ ਨਹੀਂ ਮਿਲਦਾ ਟੋਕੜਾਂ ਵੇਖਦੀਆਂ ਵੀਰੇ ਇੰਨੇ ਨੇ ਬਿਲਕੁਲ ਬਾਈ ਮਗਰ ਇਹਦੇ ਹੈਗੀ ਆ ਮਗਰ ਕੱਟੀ ਆ ਵੀਰੇ ਬਾਕੀ ਦੀ ਚੈੱਕ ਕਰਕੇ ਦੇਖ ਲੋ ਹਵਾਨਾ ਮੂਨਾ ਬਹੁਤ ਜਿਆਦਾ ਚੰਗਾ ਵਾ ਫੈਕਸ ਆ ਤੇ ਹਜੇ ਇਹਨੇ ਜਿਵੇਂ ਆਪਾਂ ਕਹਿ ਦਈਏ ਵੀ ਤੇ ਬਾਈ ਇਹ ਚੁਆਈ ਹੋਈ ਵੀਰੇ ਇਹਦੀ ਜਿਹੜੀ ਗੱਲ ਹੈ ਤਾਂ ਸੱਤ ਅੱਠ ਦਿਨਾਂ ਤੱਕ ਪੀਕ ਲੈਵਲ ਬੱਚੀ ਖੜਨ ਪੜਨਾ ਪੜ ਰਿਹਾ ਹਜੇ ਮਾਝ ਬਿਲਕੁਲ ਬਾਈ ਬਿਲਕੁਲ ਬਾਈ ਇਦਾਂ ਦੇ ਜਿਵੇਂ ਦੁੱਧ ਦੁੱਧ ਤੇ ਆ ਗਈ ਤਾਂ ਦੁੱਗਣੀ ਬਨਣਾ ਮੈਂ ਨਹੀਂ ਲਵਕਾਰੀ ਪਿੱਛੋਂ ਬਾਈ ਦੇਖੋ ਬਾਕੀ ਅੱ ਇਹਦੇ 104 ਵਾਣੇ ਲਿਆਂ ਝੋਟੀਆਂ ਬਈ ਬਹੁਤ ਚੰਗੇ ਦੁੱਧ ਤੇ ਆ। ਇਹ ਬਈ ਹਾਂ ਪੱਕੇਲੇ ਵੇਰੀ ਆ ਬਈ ਦੁੱਧ ਹੀ ਜੀ ਕੱਢ ਦਿੰਦੀ ਆ ਵਧੀਆ। ਵੈਸੇ ਤਾਂ ਅਵਤਾਰ ਆਪਣੇ ਜਿੰਨੇ ਵੀ ਸੱਜਣ ਆਪਣੇ ਚੈਨਲ ਨਾਲ ਜੁੜੇ ਹੋਇਆ ਬਈ ਸਾਰੇ ਜਾਣਦੇ ਹੀ ਆ। ਪਰ ਇੱਕ ਵਾਰ ਫੇਰ ਵੀ ਆਪਾਂ ਐਡਰੈਸ ਤੇ ਮੋਬਾਈਲ ਨੰਬਰ ਦੁਬਾਰਾ ਦੱਸ ਦਈਏ ਕਿਉਂਕਿ ਕਈ ਵਾਰੀ ਨਾ ਨਵੇਂ ਸੱਜਣ ਜੁੜ ਜਾਂਦੇ ਆ। ਹਾਂਜੀ ਹਾਂਜੀ। ਨਾਮ ਆ ਵੀਰੇ ਅਵਤਾਰ ਆ ਤੇ ਪਿੰਡ ਹੈਗਾ ਆਪਣਾ ਬਗਰਾੜੀ ਜ਼ਿਲ੍ਹਾ ਫਰੀਦਕੋਟ ਜੱਤੋ। ਨੰਬਰ 8847601402 ਬਾਕੀ ਬਾਈ ਦੇ ਨੰਬਰ ਸਕਰੀਨ ਦੇ ਉੱਪਰ ਚੱਲ ਵੀ ਰਹੇ ਆ ਕੋਈ ਵੀ ਤੁਸੀਂ ਗੱਲਬਾਤ ਕਰਨੀ ਹੈ ਬਾਈ ਨੂੰ ਤੁਸੀਂ ਫੋਨ ਲਾ ਕੇ ਕਰ ਸਕਦੇ ਹੋ ਕਿਸੇ ਵੀ ਜਾਨਵਰ ਦੀ ਤਸੱਲੀ ਬਾਰਖ ਕਰਨੀ ਹੈ ਬਾਈ ਵੀ ਕਹਿੰਦਾ ਹੁੰਦਾ ਆਪਦੇ ਪੱਧਰ ਤੇ ਆਪਦੀ ਸਮਝ ਦੇ ਨਾਲ ਕਰਕੇ ਤੁਸੀਂ ਜਾਨਵਰ ਨੂੰ ਖਰੀਦਣਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਦੱਸਿਓ ਜਰੂਰ